ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਪਰਮਜੀਤ ਸਿੰਘ ਢਾਡੀ, ਇੰਟਰਨੈਸ਼ਨਲ ਪੰਥਕ ਦਲ ਕਨਵੀਨਰ ਯੂਕੇ ਤੋਂ ਸਮੁੱਚੇ ਖਾਲਸੇ ਨੂੰ ਬੇਨਤੀ ਕਰਦਾ ਹੈ ਕਿ ਇੰਡੀਆ ਵਿੱਚ ਵੋਟਾਂ ਆ ਰਹੀਆਂ ਹਨ ਤੇ ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਡਟ ਕੇ ਸਪੋਰਟ ਕੀਤੀ ਜਾਵੇ। ਜੇ ਆਪਾਂ ਅਮ੍ਰਿਤਪਾਲ ਸਿੰਘ ਨੂੰ ਅੱਜ ਵੋਟਾਂ ਪਾ ਕੇ ਕਾਮਯਾਬ ਕਰ ਲਵਾਂਗੇ ਤੇ ਗਾਂਹ ਤੋਂ ਸਾਡੇ ਜਿਹੜੇ ਬੱਚੇ ਆ, ਉਹ ਜੇਲ੍ਹਾਂ ਵਿੱਚ ਨਹੀਂ ਜਾ ਸਕਦੇ, ਕਿਉਂਕਿ ਇਹ ਵੀ ਉੱਥੇ ਦੀ ਜਿਹੜੀਆਂ ਸਰਕਾਰਾਂ ਨੇ ਰਲ ਕੇ, ਸਾਰਿਆਂ ਨੇ ਰਲ ਕੇ ਉਹਨਾਂ ਨੂੰ ਅੰਦਰ ਕਰਾਇਆ ਤੇ ਅੱਜ ਉਹਨੂੰ ਹਰਾਉਣ ਨੂੰ ਸਾਰੇ ਇੱਕ ਜੁੱਟ ਨੇ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ ਤੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ, ਤਾਂ ਕਿ ਆਪਾਂ ਦੁਨੀਆ ਨੂੰ ਦੱਸ ਸਕੀਏ ਕਿ ਖਾਲਸੇ ਦੇ ਵਿੱਚ ਵਧੀਆ ਬੰਦੇ ਵੀ ਹੈਗੇ ਜਿਹੜੇ ਪੰਥ ਦੇ ਨਾਲ ਦਰਦ ਰੱਖਦੇ ਨੇ, ਖੜੇ ਨੇ, ਤੇ ਅਸੀਂ ਇਕੱਠੇ ਹੋ ਕੇ ਜੋ ਸਾਡਾ ਸੰਕਲਪ ਆ, ਉਸ ਨੂੰ ਪੂਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।